ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਿਮਰੋ ਸਿਮਰੋ ਪ੍ਰਭ ਭੈ ਅਨੰਦਾ ਦੁਖ ਕਲੇਸ਼ ਸਭ 나ਠੇ ਗੋਣਾ ਗਾਵਤ ਤੇ ਆਵਤ ਪ੍ਰਭ ਆਪਣਾ ਕਾਰਜ ਸਗਲੇ ਸਾਠੇ ਜਗ ਜੀਵਨ ਨਾਮੁ ਤੇ ਮਾਰਾ ਗੁਰੂ ਪੂਰੇ ਦਿਹੋ ਅਬ ਤੇ ਸਾ ਜਪ ਭਉ ਜਲ ਪਾਰ ਉਤਾਰਾ ਰਹਾਓ ਤੂੰ ਹੈ ਮੰਤਰੀ ਸੁਨੇ ਪ੍ਰਭ ਤੂੰ ਹੈ ਸਭ ਕੁਛ ਕਰਨ ਹਾਰਾ ਤੂੰ ਆਪੇ ਦਾਤਾ ਆਪੇ ਪੂਤਾ ਕਹਿਆ ਇਹ ਜੰਤ ਵਿਚਾਰਾ ਕਹਿਆ ਗੁਣ ਤੇਰਾ ਆਖ ਵਖਾਨੀ ਕੀਮਤ ਕਹਿ ਨਾ ਜਾਏ ਵੇਖ ਵੇਖ ਜੀਵੇ ਪ੍ਰਭ ਆਪਣਾ ਆ ਚਾਰਜ ਤੁਮਹਿ ਵੜਾਈ ਤਾਰ ਦਿਗੁਣ ਆਪ ਪ੍ਰਭ ਸੁਆਮੀ ਬਾਤ ਮਤ ਕਿਨੀ ਪੂਰੀ ਸਦਾ ਸਦਾ ਧਨਕ ਬਲਿਹਾਰੀ ਬਾਸ਼ੋ ਸੰਤਾ ਤੂਰੀ ਗੁਰਪੁਰ ਆਦਮ ਸਕਾਰੇ ਪ੍ਰਭ ਸਬੇ ਕਾਜ ਸਵਾਰੇ ਹਰ ਆਪਣੀ ਕਿਰਪਾ ਧਾਰੀ ਪ੍ਰਭ ਪੂਰਨ ਪੈਜ ਸਵਾਰੇ ਆਪਣੇ ਦਾਸ ਕਿਉਂ ਭਾਇਓ ਸਹਾਈ ਸਗਲੇ ਮਨੋਰਥ ਕਿਨੇ ਓਨ ਬਾਤੀ ਤਾਂ ਕਾਏ ਰਹਾਉ ਕਰਤੇ ਪੁਰਖ ਤਾਲ ਦਿਵਾਇਆ ਪਾਛੇ ਲਗ ਚਲੇ ਮਾਇਆ ਟੋਠਨਾ ਕਦੋਂ ਆਵੇ ਮੇਰੇ ਪੁਰੇ ਸਤਗੁਰੂ ਭਾਵੇ ਸਿਮਰੇ ਸਿਮਰੇ ਦਿਹਲਾ ਸਭ ਜੀ ਭਾਏ ਕਿਰਪਾਲਾ जय जय कारगुण साईं जिन पूरे बंत बनाई तू पैरो स्वामी मोरा ए पुन्न पदार्थ तेरा जननानक एकते आया सफल फला बो न पाया ਸਤਨਾਮ ਸ਼੍ਰੀ ਵਾਹਿਗੁਰੂ ਸਾਬ ਜੀ ਸਿਮਰੋ ਸਿਮਰੋ ਪ੍ਰਭ ਭਏ ਅਨੰਦਾ ਦੁੱਖ ਕਲੇਸ਼ ਸਭ 나ਠੇ ਗੋਣਾ ਗਾਵਤ ਤੇ ਆਵਤ ਪ੍ਰਭ ਆਪਣਾ ਕਾਰਜ ਸਗਲੇ ਸਾਠੇ ਜਗਤ ਜੀਵਨ ਨਾਮੁ ਤੇ ਮਾਰਾ ਗੁਰੂ ਪੂਰੇ ਦਿਹੋ ਅਬ ਤੇ ਸਾ ਜਪਿ ਭਉਜਲ ਪਾਰ ਉਤਾਰਾ ਰਹਾਓ ਤੂੰ ਹੈ ਮੰਤਰੀ ਸੁਨੇ ਪ੍ਰਭ ਤੂੰ ਹੈ ਸਭ ਕੁਛ ਕਰਨੇ ਹਾਰਾ ਤੂੰ ਆਪੇ ਦਾਤਾ ਆਪੇ ਪੂਤਾ ਕਹਿਆ ਇਹ ਜੰਤ ਵਿਚਾਰਾ ਕਹਿਆ ਗੁਣ ਤੇਰਾ ਆਖ ਵਖਾਨੀ ਕੀਮਤ ਕਹਿ ਨਾ ਜਾਈ ਪੇਖ ਪੇਖ ਜੀਵੇ ਪ੍ਰਭ ਆਪਣਾ ਆ ਚਾਰਜ ਤੁਮਹਿ ਵੜਾਈ ਤਾਰ ਦੇ ਗੁਣ ਆਪ ਪ੍ਰਭ ਸੁਆਮੀ ਬਾਤ ਮਤ ਕਿਨੀ ਪੂਰੀ ਸਦਾ ਸਦਾ ਧਨਕ ਬਲੇਹਾਰੀ ਵਾਸ਼ੋ ਸੰਤਾ ਤੂਰੀ ਗੁਰਪੁਰ ਆਦਮਸਕਾਰੇ ਪ੍ਰਭ ਸਬੇ ਕਾਜ ਸਵਾਰੇ ਹਰ ਆਪਣੀ ਕਿਰਪਾ ਧਾਰੀ ਪ੍ਰਭ ਪੂਰਨ ਪੈਜ ਸਵਾਰੇ ਆਪਣੇ ਦਾਸ ਕਿਉਂ ਭਾਇਓ ਸਹਾਈ ਸਗਲੇ ਮਨੋਰਥ ਕਿਨੇ ਕੁਣ ਬਾਤੀ ਤਾਂ ਕਾਈ ਰਹਾਉ ਕਰਤੇ ਪੁਰਖ ਤਾਲ ਦਿਵਾਇਆ ਪਾਛੇ ਲੱਗ ਚਲੇ ਮਾਇਆ ਟੋਠਨਾ ਕਦੋਂ ਆਵੇ ਮੇਰੇ ਪੁਰੇ ਸਤਿਗੁਰੂ ਭਾਵੇ ਸਿਮਰੇ ਸਿਮਰੇ ਦੇਹਲਾ ਸਭ ਜੀ ਭਾਏ ਕਿਰਪਾਲਾ ਜਾ ਜੈ ਕਾਰਗੁਣ ਸਾਈ ਜਿਨ ਪੂਰੇ ਬੰਦ ਬਣਾਈ ਤੂੰ ਪੈਰੋ ਸੁਆਮੀ ਮੋਰਾ ਤੇ ਪੰਨ ਪਦਾਰਥ ਤੇਰਾ ਜਨਾਨਨਕ ਇਕ ਤੇ ਆਇਆ ਸਫਲ ਫਲਾ ਬੋ ਨ ਪਾਇਆ ਸਤਨਾਮ ਸ਼੍ਰੀ ਵਾਹਿਗੁਰੂ ਸਭ ਜੀ ਸਿਮਰੋ ਸਿਮਰੋ ਪ੍ਰਭ ਭਏ ਅਨੰਦਾ ਦੁੱਖ ਕਲੇਸ਼ ਸਭ 나ਠੇ ਗੁਣ ਗਾਵਤ ਤੇ ਆਵਤ ਪ੍ਰਭ ਆਪਣਾ ਕਾਰਜ ਸਗਲੇ ਸਾਠੇ ਜਗੁ ਜੀਵਨ ਨਾਮੁ ਤੇ ਮਾਰਾ ਗੁਰੂ ਪੂਰੇ ਦਿਹੋ உபਦੇਸਾ ਜਪਿ ਭਉਜਲ ਪਾਰ ਉਤਾਰਾ ਰਹਾਓ ਤੂੰ ਹੈ ਮੰਤਰੀ ਸੁਨੇ ਪ੍ਰਭ ਤੂੰ ਹੈ ਸਭ ਕੁਛ ਕਰਨੇ ਹਾਰਾ ਤੂੰ ਆਪੇ ਦਾਤਾ ਆਪੇ ਪੂਤਾ ਕਹਿਆ ਇਹ ਜੰਤ ਵਿਚਾਰਾ ਕਹਿਆ ਗੁਣ ਤੇਰਾ ਆਖ ਵਖਾਨੀ ਕੀਮਤ ਕਹਿ ਨਾ ਜਾਈ ਪੇਖ ਪੇਖ ਜੀਵੇ ਪ੍ਰਭ ਆਪਣਾ ਆ ਚਾਰਜ ਤੁਮਹਿ ਵੜਾਈ ਤਾਰ ਦੇ ਗੁਣ ਆਪ ਪ੍ਰਭ ਸੁਆਮੀ ਬਾਤ ਮਤ ਕਿਨੀ ਪੂਰੀ ਸਦਾ ਸਦਾ ਧਨਕ ਬਲਿਹਾਰੀ ਵਾਸ਼ ਸੰਤਾ ਤੂਰੀ ਗੁਰਪੁਰ ਆਦਮਸਕਾਰੇ ਪ੍ਰਭ ਸਬੇ ਕਾਜ ਸਵਾਰੇ ਹਰ ਆਪਣੀ ਕਿਰਪਾ ਧਾਰੀ ਪ੍ਰਭ ਪੂਰਨ ਪੈਜ ਸਵਾਰੇ ਆਪਣੇ ਦਾਸ ਕਿਉਂ ਭਇਓ ਸਹਾਈ ਸਗਲੇ ਮਨ ਅਰਥ ਕਿਨੇ ਕੋਨ ਬਾਤੀ ਤਾਂ ਕਾਈ ਰਹਾਉ ਕਰਤੇ ਪੁਰਖ ਤਾਲ ਦਿਵਾਇਆ ਪਾਛੇ ਲੱਗ ਚਲੇ ਮਾਇਆ ਟੋਠਨਾ ਕਰੂੰ ਆਵੇ ਮੇਰੇ ਪੁਰੇ ਸਤਿਗੁਰੂ ਭਾਵੇ ਸਿਮਰੇ ਸਿਮਰੇ ਦਿਹਲਾ ਸਭ ਜੀ ਭਾਏ ਕਿਰਪਾਲਾ ਜਾ ਜੈ ਕਾਰਗੁਣ ਸਾਈ ਜਿਨ ਪੂਰੇ ਬੰਦ ਬਣਾਈ ਤੂੰ ਪੈਰੋ ਸੁਆਮੀ ਮੋਰਾ ਏ ਪੰਨ ਪਦਾਰਥ ਤੇਰਾ ਜਨਾਨਨਕ ਇਕਤੇ ਆਇਆ ਸਫਲ ਫਲਾ ਬੋ ਨ ਪਾਇਆ ਸਤਨਾਮ ਸ਼੍ਰੀ ਵਾਹਿਗੁਰੂ ਸਭ ਜੀ ਸਿੰਮਰੋ ਸਿੰਮਰੋ ਪ੍ਰਭ ਭਏ ਅਨੰਦਾ ਦੁੱਖ ਕਲੇਸ਼ ਸਭ 나ਠੇ ਗੁਣ ਗਾਵਤ ਤੇ ਆਵਤ ਪ੍ਰਭ ਆਪਣਾ ਕਾਰਜ ਸਗਲੇ ਸਾਠੇ ਜਗ ਜੀਵਨ ਨਾਮੁ ਤੇ ਮਾਰਾ ਗੁਰੂ ਪੂਰੇ ਦਿਹੋ ਅਬ ਤੇ ਸਾ ਜਪ ਭਉਜਲ ਪਾਰ ਉਤਾਰਾ ਰਹਾਓ ਤੂੰ ਹੈ ਮੰਤਰੀ ਸੁਨੇ ਪ੍ਰਭ ਤੂੰ ਹੈ ਸਭ ਕੁਛ ਕਰਨੇ ਹਾਰਾ ਤੂੰ ਆਪੇ ਦਾਤਾ ਆਪੇ ਪੂਤਾ ਕਹਿਆ ਇਹ ਜੰਤਵਚਾਰਾ ਕਹਿਆ ਗੁਣ ਤੇਰਾ ਆਖ ਵਖਾਨੀ ਕੀਮਤ ਕਹਿ ਨਾ ਜਾਈ ਪੇਖ ਪੇਖ ਜੀਵੇ ਪ੍ਰਭ ਆਪਣਾ ਆ ਚਾਰਜ ਤੁਮਹਿ ਵੜਾਈ ਤਾਰ ਦਿਗੁਣ ਆਪ ਪ੍ਰਭ ਸੁਆਮੀ ਬਾਤ ਮਤ ਕਿਨੀ ਪੂਰੀ ਸਦਾ ਸਦਾ ਨਾਨਕ ਬਲਿਹਾਰੀ ਬਾਸ਼ ਸੰਤਾ ਤੂਰੀ ਗੁਰਪੁਰ ਆਦਮਸਕਾਰੇ ਪ੍ਰਭ ਸਬੇ ਕਾਜ ਸਵਾਰੇ ਹਰ ਆਪਣੀ ਕਿਰਪਾ ਧਾਰੀ ਪ੍ਰਭ ਪੂਰਨ ਪੈਜ ਸਵਾਰੇ ਆਪਣੇ ਦਾਸ ਕਿਉਂ ਭਇਓ ਸਹਾਈ ਸਗਲੇ ਮਨ ਅਰਥ ਕਿਨੇ ਕੁਣ ਬਾਤੀ ਤਾਂ ਕਾਏ ਰਹਾਉ ਕਰਤੇ ਪੁਰਖ ਤਾਲ ਦਿਵਾਇਆ ਪਾਛੇ ਲੱਗ ਚਲੇ ਮਾਇਆ ਟੋਠਨਾ ਕਦੋਂ ਆਵੇ ਮੇਰੇ ਪੁਰੇ ਸਤਗੁਰੂ ਭਾਵੇ ਸਿਮਰੇ ਸਿਮਰੇ ਦਿਹਲਾ ਸਭ ਜੀ ਭਾਏ ਕਿਰਪਾਲਾ जय जय कारगुण साईं जिन पूरे बंत बनाई तू पैरो स्वामी मोरा ए पोन्न पदार्थ तेरा जननानक एकते आया सफल फला बो न पाया ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਸਿਮਰੋ ਸਿਮਰੋ ਪ੍ਰਭ ਭਏ ਅਨੰਦਾ ਦੁੱਖ ਕਲੇਸ਼ ਸਭ 나ਠੇ ਗੋਣਾ ਗਾਵਤ ਤੇ ਆਵਤ ਪ੍ਰਭ ਆਪਣਾ ਕਾਰਜ ਸਗਲੇ ਸਾਠੇ ਜਗ ਜੀਵਨ ਨਾਮੁ ਤੇ ਮਾਰਾ ਗੁਰੂ ਪੂਰੇ ਦਿਹੋ ਅਬ ਤੇ ਸਾ ਜਪ ਭਉਜਲ ਪਾਰ ਉਤਾਰਾ ਰਹਾਓ ਤੂੰ ਹੈ ਮੰਤਰੀ ਸੁਨੇ ਪ੍ਰਭ ਤੂੰ ਹੈ ਸਭ ਕੁਛ ਕਰਨ ਹਾਰਾ ਤੂੰ ਆਪੇ ਦਾਤਾ ਆਪੇ ਪੂਤਾ ਕਹਿਆ ਇਹ ਜੰਤ ਵਿਚਾਰਾ ਕਹਿਆ ਗੁਣ ਤੇਰਾ ਆਖ ਵਖਾਨੀ ਕੀਮਤ ਕਹਿ ਨਾ ਜਾਈ ਪੇਖ ਪੇਖ ਜੀਵੇ ਪ੍ਰਭ ਆਪਣਾ ਆ ਚਾਰਜੇ ਤੁਮਹਿ ਵੜਾਈ ਤਾਰ ਦਿਗੁਣ ਆਪ ਪ੍ਰਭ ਸੁਆਮੀ ਬਾਤ ਮਤ ਕਿਨੀ ਪੂਰੀ ਸਦਾ ਸਦਾ ਨਾਨਕ ਬਲਿਹਾਰੀ ਬਾਸ ਸੰਤਾ ਤੂਰੀ ਗੁਰਪੁਰ ਆਦ ਨਮਸਕਾਰੇ ਪ੍ਰਭ ਸਬੇ ਕਾਜ ਸਵਾਰੇ ਹਰ ਆਪਣੀ ਕਿਰਪਾ ਧਾਰੀ ਪ੍ਰਭ ਪੂਰਨ ਪੈਜ ਸਵਾਰੇ ਆਪਣੇ ਦਾਸ ਕਿਉਂ ਭਾਇਓ ਸਹਾਈ ਸਗਲੇ ਮਨ ਅਰਥ ਕਿਨੇ ਓਨ ਬਾਤੀ ਤਾਂ ਕਾਏ ਰਹਾਉ ਕਰਤੇ ਪੁਰਖ ਤਾਲ ਦਿਵਾਇਆ ਪਾਛੇ ਲੱਗ ਚਲੇ ਮਾਇਆ ਟੋਠਨਾ ਕਰੂੰ ਆਵੇ ਮੇਰੇ ਪੁਰੇ ਸਤਗੁਰੂ ਭਾਵੇ ਸਿਮਰੇ ਸਿਮਰੇ ਦਿਹਲਾ ਸਭ ਜੀ ਭਾਏ ਕਿਰਪਾਲਾ ਜੈ ਜੈ ਕਾਰਗੁਣ ਸਾਈ ਜਿਨਾਂ ਪੂਰੇ ਬੰਦ ਬਣਾਈ ਤੂੰ ਪੈਰੋ ਸੁਆਮੀ ਮੋਰਾ ਏ ਪੁੰਨ ਪਦਾਰਥ ਤੇਰਾ ਜਨਾਨੰਕ ਇਕਤੇ ਆਇਆ ਸਫਲ ਫਲਾ ਬੋ ਨ ਪਾਇਆ ਸਤਨਾਮ ਸ਼੍ਰੀ ਵਾਹਿਗੁਰੂ ਸਾਬ ਜੀ ਸਿਮਰੋ ਸਿਮਰੋ ਪ੍ਰਭ ਭਏ ਅਨੰਦਾ ਦੁੱਖ ਕਲੇਸ਼ ਸਭ 나ਠੇ ਗੋਣਾ ਗਾਵਤ ਤੇ ਆਵਤ ਪ੍ਰਭ ਆਪਣਾ ਕਾਰਜ ਸਗਲੇ ਸਾਠੇ ਜਗ ਜੀਵਨ ਨਾਮੁ ਤੇ ਮਾਰਾ ਗੁਰੂ ਪੂਰੇ ਦਿਹੋ ਅਬ ਤੇ ਸਾ ਜਪ ਭਉਜਲ ਪਾਰ ਉਤਾਰਾ ਰਹਾਓ ਤੂੰ ਹੈ ਮੰਤਰੀ ਸੁਨੇ ਪ੍ਰਭ ਤੂੰ ਹੈ ਸਭ ਕੁਛ ਕਰਨ ਹਾਰਾ ਤੂੰ ਆਪੇ ਦਾਤਾ ਆਪੇ ਪੂਤਾ ਕਹਿਆ ਇਹ ਜੰਤ ਵਿਚਾਰਾ ਕਹਿਆ ਗੁਣ ਤੇਰਾ ਆਖ ਵਖਾਨੀ ਕੀਮਤ ਕਹਿ ਨਾ ਜਾਈ ਵੇਖ ਵੇਖ ਜੀਵੇ ਪ੍ਰਭ ਆਪਣਾ ਆ ਚਾਰਜ ਤਮੇ ਹੈ ਵੜਾਈ ਤਾਰ ਦਿਗੁਣ ਆਪ ਪ੍ਰਭ ਸੁਆਮੀ ਬਾਤ ਮਤ ਕਿਨੀ ਪੂਰੀ ਸਦਾ ਸਦਾ ਧਨਕ ਬਲਿਹਾਰੀ ਵਾਸ਼ ਸੰਤਾ ਤੂਰੀ ਗੁਰਪੁਰ ਆਦ ਨਮਸਕਾਰੇ ਪ੍ਰਭ ਸਭੇ ਕਾਜ ਸਵਾਰੇ ਹਰ ਆਪਣੀ ਕਿਰਪਾ ਧਾਰੀ ਪ੍ਰਭ ਪੂਰਨ ਪੈਜ ਸਵਾਰੇ ਆਪਣੇ ਦਾਸ ਕਿਉਂ ਭਇਓ ਸਹਾਈ ਸਗਲੇ ਮਨ ਅਰਥ ਕਿਨੇ ਓਨ ਬਾਤੀ ਤਾਂ ਕਾਏ ਰਹਾਉ ਕਰਤੇ ਪੁਰਖ ਤਾਲ ਦਿਵਾਇਆ ਪਾਛੇ ਲੱਗ ਚਲੇ ਮਾਇਆ ਟੋਠਨਾ ਕਦੋਂ ਆਵੇ ਮੇਰੇ ਪੁਰੇ ਸਤਗੁਰੂ ਭਾਵੇ ਸਿਮਰੇ ਸਿਮਰੇ ਦਿਹਲਾ ਸਭ ਜੀ ਭਾਏ ਕਿਰਪਾਲਾ जय जय कारगुण साईं जिन पूरे बंत बनाई तू पैरो स्वामी मोरा ए पोन्न पदार्थ तेरा जन नानक एकते आया सफल फला बो न पाया ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਸਿਮਰੋ ਸਿਮਰੋ ਪ੍ਰਭ ਭੈ ਅਨੰਦਾ ਦੁਖ ਕਲੇਸ਼ ਸਭ 나ਠੇ ਗੁਣ ਗਾਵਤ ਤੇ ਆਵਤ ਪ੍ਰਭ ਆਪਣਾ ਕਾਰਜ ਸਗਲੇ ਸਾਠੇ ਜਗ ਜੀਵਨ ਨਾਮੁ ਤੇ ਮਾਰਾ ਗੁਰੂ ਪੂਰੇ ਦਿਹੋ ਅਬ ਤੇ ਸਾ ਜਪ ਭਉਜਲ ਪਾਰ ਉਤਾਰਾ ਰਹਾਓ ਤੂੰ ਹੈ ਮੰਤਰੀ ਸੁਨੇ ਪ੍ਰਭ ਤੂੰ ਹੈ ਸਭ ਕੁਛ ਕਰਨੇ ਹਾਰਾ ਤੂੰ ਆਪੇ ਦਾਤਾ ਆਪੇ ਪੂਤਾ ਕਹਿਆ ਇਹ ਜੰਤ ਵਿਚਾਰਾ ਕਹਿਆ ਗੁਣ ਤੇਰਾ ਆਖ ਵਖਾਨੀ ਕੀਮਤ ਕਹਿ ਨਾ ਜਾਈ ਵੇਖ ਵੇਖ ਜੀਵੇ ਪ੍ਰਭ ਆਪਣਾ ਅਰਚ ਜ ਤੁਮਹਿ ਵੜਾਈ ਤਾਰ ਦੇ ਗੁਣ ਆਪ ਪ੍ਰਭ ਸੁਆਮੀ ਬਾਤ ਮਤ ਕਿਨੀ ਪੂਰੀ ਸਦਾ ਸਦਾ ਧਨਕ ਬਲਿਹਾਰੀ ਵਾਸ਼ ਸੰਤਾ ਤੂਰੀ ਗੁਰਪੁਰ ਆਦਮਸਕਾਰੇ ਪ੍ਰਭ ਸਭੇ ਕਾਜ ਸਵਾਰੇ ਹਰ ਆਪਣੀ ਕਿਰਪਾ ਧਾਰੀ ਪ੍ਰਭ ਪੂਰਨ ਪੈਜ ਸਵਾਰੇ ਆਪਣੇ ਦਾਸ ਕਿਉਂ ਭਾਇਓ ਸਹਾਈ ਸਗਲੇ ਮਨ ਅਰਥ ਕਿਨੇ ਕੋਨ ਬਾਤੀ ਤਾਂ ਕਾਈ ਰਹਾਉ ਕਰਤੇ ਪੁਰਖ ਤਾਲ ਦਿਵਾਇਆ ਪਾਛੇ ਲੱਗ ਚਲੇ ਮਾਇਆ ਟੋਠਨਾ ਕਰੂੰ ਆਵੇ ਮੇਰੇ ਪੁਰੇ ਸਤਗੁਰੂ ਭਾਵੇ ਸਿਮਰੇ ਸਿਮਰੇ ਦਿਹਲਾ ਸਭ ਜੀ ਭਾਏ ਕਿਰਪਾਲਾ जय जय कारगुण साईं जिन पूरी बंत बनाई तू पैरो स्वामी मोरा ए पन्न पदार्थ तेरा जन नानक एकते आया सफल फला बो न पाया ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਸਿਮਰੋ ਸਿਮਰੋ ਪ੍ਰਭ ਭੈ ਅਨੰਤਾ ਦੁਖ ਕਲੇਸ਼ ਸਭ 나ਠੇ ਗੁਣ ਗਾਵਤ ਤੇ ਆਵਤ ਪ੍ਰਭ ਆਪਣਾ ਕਾਰਜ ਸਗਲੇ ਸਾਠੇ ਜਗ ਜੀਵਨ ਨਾਮੁ ਤੇ ਮਾਰਾ ਗੁਰੂ ਪੂਰੇ ਦਿਹੋ ਅਬ ਤੇ ਸਾ ਜਪ ਭਉਜਲ ਪਾਰ ਉਤਾਰਾ ਰਹਾਓ ਤੂੰ ਹੈ ਮੰਤਰੀ ਸੁਨੇ ਪ੍ਰਭ ਤੂੰ ਹੈ ਸਭ ਕੁਛ ਕਰਨੇ ਹਾਰਾ ਤੂੰ ਆਪੇ ਦਾਤਾ ਆਪੇ ਪੂਤਾ ਕਹਿਆ ਇਹ ਜੰਤ ਵਿਚਾਰਾ ਕਹਿਆ ਗੁਣ ਤੇਰਾ ਆਖ ਵਖਾਨੀ ਕੀਮਤ ਕਹਿ ਨਾ ਜਾਈ ਪੇਖ ਪੇਖ ਜੀਵੇ ਪ੍ਰਭ ਆਪਣਾ ਆ ਚਾਰਜ ਤੁਮਹਿ ਵੜਾਈ ਤਾਰ ਦਿਗੁਣ ਆਪ ਪ੍ਰਭ ਸੁਆਮੀ ਬਾਤ ਮਤ ਕਿਨੀ ਪੂਰੀ ਸਦਾ ਸਦਾ ਧਨانک ਬਲਿਹਾਰੀ ਵਾਸ ਸੰਤਾ ਤੂਰੀ ਗੁਰਪੁਰਾ ਨਮਸਕਾਰੇ ਪ੍ਰਭ ਸਬੇ ਕਾਜ ਸਵਾਰੇ ਹਰ ਆਪਣੀ ਕਿਰਪਾ ਧਾਰੀ ਪ੍ਰਭ ਪੂਰਨ ਪੈਜ ਸਵਾਰੇ ਆਪਣੇ ਦਾਸ ਕਿਉਂ ਭਾਇਓ ਸਹਾਈ ਸਗਲੇ ਮਨ ਅਰਥ ਕਿਨੇ ਕੋਨ ਬਾਤੀ ਤਾਂ ਕਾਈ ਰਹਾਉ ਕਰਤੇ ਪੁਰਖ ਤਾਲ ਦਿਵਾਇਆ ਪਾਛੇ ਲਗ ਚਲੇ ਮਾਇਆ ਟੋਠਨਾ ਕਰੂੰ ਆਵੇ ਮੇਰੇ ਪੁਰੇ ਸਤਗੁਰੂ ਭਾਵੇ ਸਿਮਰੇ ਸਮਰੇ ਦਿਹਲਾ ਸਭ ਜੀ ਭਾਏ ਕਿਰਪਾਲਾ जय जय कारगुण साईं जिन पूरी बंत बनाई तू पैरो स्वामी मोरा ए पन्न पदार्थ तेरा जन नानक एकते आया सफल फला बो न पाया ਸਤਨਾਮ ਸ਼੍ਰੀ ਵਾਹਿਗੁਰੂ ਸਿਮਰੋ ਸਿਮਰੋ ਪ੍ਰਭ ਭਏ ਅਨੰਦਾ ਦੁੱਖ ਕਲੇਸ਼ ਸਭ 나ਠੇ ਗੋਣਾ ਗਾਵਤ ਤੇ ਆਵਤ ਪ੍ਰਭ ਆਪਣਾ ਕਾਰਜ ਸਗਲੇ ਸਾਠੇ ਜਗ ਜੀਵਨ ਨਾਮੁ ਤੇ ਮਾਰਾ ਗੁਰੂ ਪੂਰੇ ਦਿਹੋ ਅਪਦੇਸਾ ਜਪ ਭਉਜਲ ਪਾਰ ਉਤਾਰਾ ਰਹਾਓ ਤੂੰ ਹੈ ਮੰਤਰੀ ਸੁਨੇ ਪ੍ਰਭ ਤੂੰ ਹੈ ਸਭ ਕੁਛ ਕਰਨ ਹਾਰਾ ਤੂੰ ਆਪੇ ਦਾਤਾ ਆਪੇ ਪੂਤਾ ਕਹਿਆ ਇਹ ਜੰਤ ਵਿਚਾਰਾ ਕਹਿਆ ਗੁਣ ਤੇਰਾ ਆਖ ਵਖਾਨੀ ਕੀਮਤ ਕਹਿ ਨਾ ਜਾਈ ਪੇਖ ਪੇਖ ਜੀਵੇ ਪ੍ਰਭ ਆਪਣਾ ਆ ਚਾਰਜ ਤੁਮਹਿ ਵੜਾਈ ਤਾਰ ਦਿਗੁਣ ਆਪ ਪ੍ਰਭ ਸੁਆਮੀ ਬਾਤ ਮਤ ਕੀਨੀ ਪੂਰੀ ਸਦਾ ਸਦਾ ਨਾਨਕ ਬਲਿਹਾਰੀ ਬਾਸ ਸੰਤਾ ਤੂਰੀ ਗੁਰਪੁਰਾ ਨਮਸਕਾਰੇ ਪ੍ਰਭ ਸਬੇ ਕਾਜ ਸਵਾਰੇ ਹਰ ਆਪਣੀ ਕਿਰਪਾ ਧਾਰੀ ਪ੍ਰਭ ਪੂਰਨ ਪੈਜ ਸਵਾਰੇ ਆਪਣੇ ਦਾਸ ਕਿਉਂ ਭਾਇਓ ਸਹਾਈ ਸਗਲੇ ਮਨ ਅਰਥ ਕਿਨੇ ਓਨ ਬਾਤੀ ਤਾਂ ਕਾਈ ਰਹਾਉ ਕਰਤੇ ਪੁਰਖ ਤਾਲ ਦਿਵਾਇਆ ਪਾਛੇ ਲਗ ਚਲੇ ਮਾਇਆ ਟੋੜਨਾ ਕਦੋਂ ਆਵੇ ਮੇਰੇ ਪੁਰੇ ਸਤਿਗੁਰੂ ਭਾਵੇ ਸਿਮਰੇ ਸਮਰੇ ਦਿਹਲਾ ਸਭ ਜੀ ਭਾਏ ਕਿਰਪਾਲਾ ਜਾ ਜਾ ਕਾਰਗੁਣ ਸਾਈ ਜਿਨ ਬੋਰੀ ਬੰਦ ਬਣਾਈ ਤੂੰ ਪੈਰੋ ਸੁਆਮੀ ਮੋਰਾ ਏ ਪੰਨ ਪਦਾਰਥ ਤੇਰਾ ਜਨਾਨੰਕ ਇਕਤੇ ਆਇਆ ਸਫਲ ਫਲਾ ਬੋ ਨ ਪਾਇਆ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਿਮਰੋ ਸਿਮਰੋ ਪ੍ਰਭ ਭੈ ਅਨੰਦਾ ਦੁਖ ਕਲੇਸ਼ ਸਭ 나ਠੇ ਗੁਣਾ ਗਾਵਤ ਤੇ ਆਵਤ ਪ੍ਰਭ ਆਪਣਾ ਕਾਰਜ ਸਗਲੇ ਸਾਠੇ ਜਗ ਜੀਵਨ ਨਾਮ